ਤਾਂ Shri Anandpur Sahib ਦੀ ਧਰਤੀ ਤੇ 350ਵਾਂ ਸ਼ਹੀਦੀ ਦਿਹਾੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾਇਆ ਜਾ ਰਿਹਾ ਹੈ। ਭਗਵੰਤ ਸਰਕਾਰ ਵੱਲੋਂ ਪੂਰੇ ਅਨੰਦਪੁਰ ਸਾਹਿਬ ਦੇ ਵਿੱਚ ਵੱਡੇ ਸਮਾਗਮ ਕਰਾਏ ਜਾ ਰਹੇ ਨੇ। ਦੇਸਾਂ ਵਿਦੇਸ਼ਾਂ ਤੋਂ ਲੋਕ ਪਹੁੰਚ ਕੇ ਇੱਥੇ ਨਮਨ ਕਰ ਰਹੇ ਨੇ ਤੇ ਅਨੰਦਪੁਰ ਸਾਹਿਬ ਦਾ ਕਣ ਕਣ ਵੀ ਸ਼ਹਾਦਤ ਨੂੰ ਅੱਜ ਨਮਨ ਕਰ ਰਿਹਾ ਹੈ। ਤੇ ਇਸੇ ਦੇ ਚਲਦੇ ਹੀ ਭਗਵੰਤ ਸਰਕਾਰ ਵੱਲੋਂ ਵਿਰਾਸਤ ਏ ਖਾਲਸਾ ਦੇ ਵਿੱਚ ਇੱਕ ਵੱਡਾ drone show ਲੋਕਾਂ ਨੂੰ ਦਿਖਾਇਆ ਜਾ ਰਿਹਾ ਹੈ, ਸੰਗਤ ਨੂੰ ਦਿਖਾਇਆ ਜਾ ਰਿਹਾ ਹੈ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਕਾਫੀ ਇੱਥੇ ਜਿਹੜੇ ਡਰੋਨ ਨੇ ਉਹ ਤਿਆਰੀ ਦੇ ਵਿੱਚ ਨੇ, ਜਿਹੜੇ ਕਿ ਹਵਾ ਦੇ ਵਿੱਚ ਉੱਡ ਕੇ ਸ਼ਹਾਦਤ ਦੀ ਜੀਵਨੀ ਜਿਹੜੀ ਹੈ, ਗੁਰੂ ਸਾਹਿਬ ਦੀ ਜਿਹੜੀ ਜੀਵਨੀ ਹੈ, ਉਹਨਾਂ ਨੂੰ ਲੋਕਾਂ ਦੇ ਸਾਹਮਣੇ ਦਰਸਾਣਗੇ। ਦੇਖ ਕੇ ਨਿਹਾਲ ਹੋ ਰਹੇ ਆ। ਉਧਰ ਦਿਖਾਣਾ ਚਾਹਾਂਗਾ ਕੈਮਰਾਮੈਨ ਨੂੰ ਕਿ ਤੁਸੀਂ ਉਧਰ ਦਿਖਾਓ ਹਿੰਦ ਦੀ ਚਾਦਰ।
ਬਹੁਤ ਵਧੀਆ ਲੱਗ ਰਿਹਾ ਵੀਰ ਜੀ, ਬਹੁਤ ਵਧੀਆ। ਇੱਥੇ ਆ ਕੇ ਬਹੁਤ ਵਧੀਆ ਲੱਗਾ। ਗੁਰੂ ਤੇਗ ਬਹਾਦਰ ਜੀ ਦਾ ਐਡਾ ਵੱਡਾ ਪ੍ਰੋਗਰਾਮ, 350 ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਮਨਾ ਰਹੇ ਆ ਬਹੁਤ ਵਧੀਆ।
ਜੀ,
ਮਤਲਬ ਸਰਕਾਰ ਵੀ ਬਹੁਤ ਵਧੀਆ ਕਰ ਰਹੀ ਆ ਉਹ ਇੱਥੇ ਆ ਕੇ ਬਹੁਤ ਖੁਸ਼ੀ ਹੋਈ, ਬਹੁਤ ਵਧੀਆ ਲੱਗਾ ਇੱਥੇ ਆ ਕੇ।
ਜੀ। ਤੇ ਸੰਗਤ ਤੁਸੀਂ ਦੇਖੋ ਪਿੱਛੇ ਨਿਹਾਲ ਹੋ ਰਹੀ ਹੈ, ਜੈਕਾਰੇ ਛੱਡੇ ਜਾ ਰਹੇ ਨੇ ਕਿ ਇਸ ਤਰ੍ਹਾਂ ਸੋਚਿਆ ਸੀ ਕਿਸੇ ਨੇ ਕਿ ਗੁਰੂ ਸਾਹਿਬ ਨੂੰ ਅਸੀਂ ਇਸ ਤਰ੍ਹਾਂ ਨਮਨ ਕਰਾਂਗੇ?
ਨਾ, ਬਹੁਤ ਜ਼ਿਆਦਾ ਪ੍ਰੇਮ ਪਿਆਰ ਜੀ, ਬਹੁਤ ਜ਼ਿਆਦਾ।
ਕਿੰਨਾ ਦਿਲ ਦੇ ਵਿੱਚ ਪ੍ਰੇਮ ਭਾਵ, ਕਿੰਨਾ ਆਉਂਦਾ ਹੈ?
ਇੰਨੀ ਇੰਨੀ ਦੂਰੋਂ ਸੰਗਤ ਆ ਰਹੀ ਹੈ ਸ਼ਹੀਦੀ ਸ਼ਤਾਬਦੀ ਨੂੰ ਗੁਰੂ ਤੇਗ ਬਹਾਦਰ ਜੀ ਦੀ।
ਜੀ। ਤਾਂ Shri Anandpur Sahib ਦੀ ਧਰਤੀ ਤੇ 350ਵਾਂ ਸ਼ਹੀਦੀ ਦਿਹਾੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾਇਆ ਜਾ ਰਿਹਾ ਹੈ। ਭਗਵੰਤ ਸਰਕਾਰ ਵੱਲੋਂ ਪੂਰੇ ਅਨੰਦਪੁਰ ਸਾਹਿਬ ਦੇ ਵਿੱਚ ਵੱਡੇ ਸਮਾਗਮ ਕਰਾਏ ਜਾ ਰਹੇ ਨੇ। ਦੇਸਾਂ ਵਿਦੇਸ਼ਾਂ ਤੋਂ ਲੋਕ ਪਹੁੰਚ ਕੇ ਇੱਥੇ ਨਮਨ ਕਰ ਰਹੇ ਨੇ ਤੇ ਅਨੰਦਪੁਰ ਸਾਹਿਬ ਦਾ ਕਣ ਕਣ ਵੀ ਸ਼ਹਾਦਤ ਨੂੰ ਅੱਜ ਨਮਨ ਕਰ ਰਿਹਾ ਹੈ। ਤੇ ਇਸੇ ਦੇ ਚਲਦੇ ਹੀ ਭਗਵੰਤ ਸਰਕਾਰ ਵੱਲੋਂ ਵਿਰਾਸਤ ਏ ਖਾਲਸਾ ਦੇ ਵਿੱਚ ਇੱਕ ਵੱਡਾ drone show ਲੋਕਾਂ ਨੂੰ ਦਿਖਾਇਆ ਜਾ ਰਿਹਾ ਹੈ, ਸੰਗਤ ਨੂੰ ਦਿਖਾਇਆ ਜਾ ਰਿਹਾ ਹੈ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਕਾਫੀ ਇੱਥੇ ਜਿਹੜੇ ਡਰੋਨ ਨੇ ਉਹ ਤਿਆਰੀ ਦੇ ਵਿੱਚ ਨੇ, ਜਿਹੜੇ ਕਿ ਹਵਾ ਦੇ ਵਿੱਚ ਉੱਡ ਕੇ ਸ਼ਹਾਦਤ ਦੀ ਜੀਵਨੀ ਜਿਹੜੀ ਹੈ, ਗੁਰੂ ਸਾਹਿਬ ਦੀ ਜਿਹੜੀ ਜੀਵਨੀ ਹੈ, ਉਹਨਾਂ ਨੂੰ ਲੋਕਾਂ ਦੇ ਸਾਹਮਣੇ ਦਰਸਾਣਗੇ ਤਾਂ ਕਿ ਆਮ ਲੋਕਾਂ ਨੂੰ ਤੇ ਛੋਟੇ ਬੱਚਿਆਂ ਨੂੰ ਇਸ ਇੱਕ ਜਿਹੜਾ ਕਿ drone show ਬਹੁਤ ਹੀ ਅਟਰੈਕਟਿਵ ਹੁੰਦਾ ਹੈ, ਉਹਦੇ ਨਾਲ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਪਤਾ ਲੱਗ ਸਕੇ ਕਿ ਆਖਿਰਕਾਰ ਗੁਰੂ ਸਾਹਿਬ ਦੀ ਜਿਹੜੀ ਜੀਵਨੀ ਹੈ, ਉਹਨਾਂ ਦੀ ਸ਼ਹਾਦਤ ਕਿਵੇਂ ਹੋਈ ਸੀ। ਇਹ ਚੰਦ ਮਿੰਟਾਂ ਦੇ ਵਿੱਚ ਜਦੋਂ ਇਹ ਸ਼ੁਰੂ ਹੋਏਗਾ, ਸ਼ੁਰੂ ਹੋ ਕੇ ਫਿਰ ਇਹ ਹਵਾ ਦੇ ਵਿੱਚ ਉੱਡ ਕੇ ਦੂਸਰੀ ਸਾਈਡ ਜਿੱਥੇ ਅਸੀਂ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ, ਉੱਥੇ ਸੰਗਤ ਸਾਰੀ ਬੈਠੀ ਹੋਈ ਹੈ। ਇਸ ਸਾਈਡ ਦੇ ਉੱਤੇ ਇੱਥੇ ਸੰਗਤ ਸਾਰੀ ਜਿਹੜੀ ਅੰਧੇਰੇ ਦੇ ਵਿੱਚ ਬੈਠੀ ਹੋਈ ਹੈ ਤਾਂ ਕਿ ਉਹਨਾਂ ਨੂੰ ਲਾਈਟਿੰਗ ਦੇ ਜ਼ਰੀਏ drone show ਦਿਖਾਇਆ ਜਾ ਸਕੇ, ਜਿਹੜੀ ਜੀਵਨੀ ਹੈ ਉਹ ਗੁਰੂ ਸਾਹਿਬ ਦੀ ਦਿਖਾਈ ਜਾ ਸਕੇ। ਤੁਸੀਂ ਵੇਖ ਰਹੇ ਹੋ ਇਹ ਡਰੋਨ ਜਿਹੜੇ ਹੈਗੇ ਨੇ ਇਹ ਡਰੋਨ ਇੱਥੋਂ ਉੱਡ ਚੁੱਕੇ ਨੇ। ਉੱਡ ਕੇ ਦੂਸਰੀ ਸਾਈਡ ਜਿੱਥੇ ਸੰਗਤ ਬੈਠੀ ਹੋਈ ਹੈ, ਉਹਨਾਂ ਦੇ ਸਾਹਮਣੇ ਗੁਰੂ ਸਾਹਿਬ ਦੀ ਜੀਵਨੀ ਨੂੰ ਦਰਸਾਇਆ ਜਾਏਗਾ, ਤਾਂ ਕਿ ਜਿਹੜੇ ਲੋਕ, ਜਿਹੜੇ ਬੱਚੇ, ਅੱਜ ਕੱਲ੍ਹ ਛੋਟੇ ਬੱਚਿਆਂ ਨੂੰ ਬੜਾ ਇੰਟਰਸਟ ਰਹਿੰਦਾ ਕਿ ਟੈਕਨੋਲੋਜੀ ਦੇ ਨਾਲ ਕੁਝ ਸਮਝਣ ਦਾ, ਉਹ ਇੱਕ ਵੱਡਾ ਉਪਰਾਲਾ ਜਿਹੜਾ ਹੈ ਉਹ ਪੰਜਾਬ ਸਰਕਾਰ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤੁਹਾਨੂੰ ਦਿਖਾਈਏ, ਹੁਣੀ ਚੰਦ ਮਿੰਟਾਂ ਦੇ ਵਿੱਚ ਤੁਸੀਂ ਦੇਖੋਗੇ ਇਸ ਆਸਮਾਨ ਦੇ ਵਿੱਚ ਜਿਹੜਾ ਕਿ ਗੁਰੂ ਸਾਹਿਬ ਦੀ ਜੀਵਨੀ ਨੂੰ ਦਰਸਾਉਂਦਾ ਹੋਇਆ ਇੱਕ ਵੱਡਾ drone show ਉਹ ਸ਼ੁਰੂ ਹੋਣ ਜਾ ਰਿਹਾ ਹੈ ਤੇ ਸੰਗਤ ਦਰਸ਼ਨ ਕਰਕੇ ਨਿਹਾਲ ਹੋਵੇਗੀ। ਜਿਹੜੀ ਸੰਗਤ ਇੱਥੇ ਦੂਰੋਂ ਦੂਰੋਂ, ਦੇਸਾਂ ਪ੍ਰਦੇਸਾਂ ਤੋਂ ਜਿਹੜੀ ਸੰਗਤ ਆਈ ਹੈ, ਉਹਨਾਂ ਦੇ ਲਈ ਖਾਸ ਉਪਰਾਲਾ ਕੀਤਾ ਗਿਆ ਹੈ, ਜਿਹਦੇ ਰਾਹੀਂ ਜਿਹੜੇ ਲੋਕ ਨੇ, ਜਿਹੜੀ ਸੰਗਤ ਹੈ ਉਸ ਅਟਰੈਕਟ ਹੋ ਸਕੇ ਤੇ ਜਿਹੜੇ ਬੱਚੇ ਨੇ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਸਮਝ ਲੱਗ ਸਕੇ ਕਿ ਆਖਿਰਕਾਰ ਗੁਰੂ ਸਾਹਿਬ ਦੀ ਜਿਹੜੀ ਸਿੱਖਿਆ ਸੀ, ਜਿਹੜਾ ਅਸੀਂ ਅੱਜ 350 ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਸ਼ਰਧਾ ਦੇ ਨਾਲ ਗੁਰੂ ਸਾਹਿਬ ਨੂੰ ਨਮਨ ਕਰ ਰਹੇ ਹਾਂ, ਆਖਿਰਕਾਰ ਉਹਨਾਂ ਦੀ ਸ਼ਹੀਦੀ ਦੇ ਵਿੱਚ ਕੀ ਕੁਝ ਸੀ, ਕਿਵੇਂ ਉਹ ਸਾਰੀ ਸ਼ਹੀਦੀ ਹੋਈ ਤੇ ਕੀ ਕੁਝ ਸਿੱਖਿਆ ਸਾਨੂੰ ਦਿੱਤੀ। ਹਿੰਦ ਦੀ ਚਾਦਰ, ਹਿੰਦੂ ਧਰਮ ਦੇ ਰਾਖੇ ਦੇ ਲਈ ਗੁਰੂ ਸਾਹਿਬ ਨੇ ਜਿਹੜਾ ਆਪਣਾ ਸੀਸ ਵਾਰਿਆ, ਪਰਵਾਹ ਨਹੀਂ ਕੀਤੀ ਕਿ ਉਹ ਦੂਸਰਾ ਧਰਮ ਹੈ ਜਾਂ ਫਿਰ ਕੋਈ ਹੋਰ ਧਰਮ ਹੈ। ਸਭ ਤੋਂ ਵੱਡਾ ਧਰਮ ਇਨਸਾਨੀਅਤ ਦਾ, ਮਾਨਵਤਾ ਦਾ। ਤਾਂ ਮੇਰੇ ਨਾਲ ਇੱਥੇ ਸੰਗਤ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਲੱਗ ਰਿਹਾ ਇਹ drone show ਉੱਪਰ ਜਿਹੜਾ ਚੱਲ ਰਿਹਾ ਹੈ, ਜਿਹਨੂੰ ਆਪਾਂ ਇਸ ਸਮੇਂ ਦੇਖ ਕੇ ਨਿਹਾਲ ਹੋ ਰਹੇ ਹਾਂ? ਉਧਰ ਦਿਖਾਣਾ ਚਾਹਾਂਗਾ ਕੈਮਰਾਮੈਨ ਨੂੰ ਕਿ ਤੁਸੀਂ ਉਧਰ ਦਿਖਾਓ ਹਿੰਦ ਦੀ ਚਾਦਰ।
ਬਹੁਤ ਵਧੀਆ ਲੱਗ ਰਿਹਾ ਵੀਰ ਜੀ, ਬਹੁਤ ਵਧੀਆ। ਇੱਥੇ ਆ ਕੇ ਬਹੁਤ ਵਧੀਆ ਲੱਗਾ। ਗੁਰੂ ਤੇਗ ਬਹਾਦਰ ਜੀ ਦਾ ਐਡਾ ਵੱਡਾ ਪ੍ਰੋਗਰਾਮ 350 ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਮਨਾ ਰਹੇ ਆ ਬਹੁਤ ਵਧੀਆ, ਮਤਲਬ ਸਰਕਾਰ ਵੀ ਬਹੁਤ ਵਧੀਆ ਕਰ ਰਹੀ ਆ ਉਹ ਇੱਥੇ ਆ ਕੇ ਬਹੁਤ ਖੁਸ਼ੀ ਹੋਈ, ਬਹੁਤ ਵਧੀਆ ਲੱਗਾ ਇੱਥੇ ਆ ਕੇ।
ਜੀ, ਜੀ। ਤੇ ਸੰਗਤ ਤੁਸੀਂ ਦੇਖੋ ਪਿੱਛੇ ਨਿਹਾਲ ਹੋ ਰਹੀ ਹੈ, ਜੈਕਾਰੇ ਛੱਡੇ ਜਾ ਰਹੇ ਨੇ ਕਿ ਇਸ ਤਰ੍ਹਾਂ ਸੋਚਿਆ ਸੀ ਕਿਸੇ ਨੇ ਕਿ ਗੁਰੂ ਸਾਹਿਬ ਨੂੰ ਅਸੀਂ ਇਸ ਤਰ੍ਹਾਂ ਨਮਨ ਕਰਾਂਗੇ?
ਨਾ, ਬਹੁਤ ਜ਼ਿਆਦਾ ਪ੍ਰੇਮ ਪਿਆਰ ਜੀ, ਬਹੁਤ ਜ਼ਿਆਦਾ।
ਕਿੰਨਾ ਦਿਲ ਦੇ ਵਿੱਚ ਪ੍ਰੇਮ ਭਾਵ, ਕਿੰਨਾ ਆਉਂਦਾ ਹੈ?
ਇੰਨੀ ਇੰਨੀ ਦੂਰੋਂ ਸੰਗਤ ਆ ਰਹੀ ਹੈ ਸ਼ਹੀਦੀ ਸ਼ਤਾਬਦੀ ਨੂੰ ਗੁਰੂ ਤੇਗ ਬਹਾਦਰ ਜੀ ਦੀ।
ਜੀ
ਬਹੁਤ ਸੰਗਤ ਦੇ ਵਿੱਚ ਬਹੁਤ ਉਤਸ਼ਾਹ, ਸੰਗਤ ਦੇ ਵਿੱਚ ਬਹੁਤ ਚੰਗਾ ਲੱਗ ਰਿਹਾ।
ਜੀ, ਬਿਲਕੁਲ। ਸੋ ਅਸੀਂ ਸ਼ਬਦਾਂ ਦੇ ਰਾਹੀਂ ਬਿਆਨ ਨਹੀਂ ਕਰ ਸਕਦੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਕਿ ਗੁਰੂ ਸਾਹਿਬ ਦੀ ਇਸ ਸ਼ਹਾਦਤ ਦੇ ਨਾਲ ਅਸੀਂ ਅੱਜ ਇੱਥੇ ਮੌਜੂਦ ਹਾਂ, ਜੋ ਕਿ ਅਸੀਂ ਇੱਥੇ ਦੇਖ ਰਹੇ ਹਾਂ ਕਿ ਗੁਰੂ ਸਾਹਿਬ ਦੀ ਜਿਹੜੀ ਜੀਵਨੀ ਸੀ, ਉਸ ਜੀਵਨੀ ਦੇ ਵਿੱਚ ਗੁਰੂ ਸਾਹਿਬ ਦੇ ਅਸੀਂ ਦਰਸ਼ਨ ਕਰ ਰਹੇ ਹਾਂ। ਤੁਸੀਂ ਇਹ ਦੇਖੋ, ਅਸੀਂ ਗੁਰੂ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ। ਤਾਂ Shri Anandpur Sahib ਦੀ ਧਰਤੀ ਤੇ 350ਵਾਂ ਸ਼ਹੀਦੀ ਦਿਹਾੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾਇਆ ਜਾ ਰਿਹਾ ਭਗਵੰਤ ਸਰਕਾਰ ਵੱਲੋਂ।
ਪੂਰੇ ਅਨੰਦਪੁਰ ਸਾਹਿਬ ਦੇ ਵਿੱਚ ਵੱਡੇ ਸਮਾਗਮ ਕਰਾਏ ਜਾ ਰਹੇ ਨੇ। ਦੇਸਾਂ ਵਿਦੇਸ਼ਾਂ ਤੋਂ ਲੋਕ ਪਹੁੰਚ ਕੇ ਇੱਥੇ ਨਮਨ ਕਰ ਰਹੇ ਨੇ ਤੇ ਅਨੰਦਪੁਰ ਸਾਹਿਬ ਦਾ ਕਣ ਕਣ ਵੀ ਸ਼ਹਾਦਤ ਨੂੰ ਅੱਜ ਨਮਨ ਕਰ ਰਿਹਾ ਹੈ ਤੇ ਇਸੇ ਦੇ ਚਲਦੇ ਹੀ ਭਗਵੰਤ ਸਰਕਾਰ ਵੱਲੋਂ ਵਿਰਾਸਤ ਏ ਖਾਲਸਾ ਦੇ ਵਿੱਚ ਇੱਕ ਵੱਡਾ drone show ਲੋਕਾਂ ਨੂੰ ਦਿਖਾਇਆ ਜਾ ਰਿਹਾ ਹੈ, ਸੰਗਤ ਨੂੰ ਦਿਖਾਇਆ ਜਾ ਰਿਹਾ ਹੈ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਕਾਫੀ ਇੱਥੇ ਜਿਹੜੇ ਡਰੋਨ ਨੇ ਉਹ ਤਿਆਰੀ ਦੇ ਵਿੱਚ ਨੇ, ਜਿਹੜੇ ਕਿ ਹਵਾ ਦੇ ਵਿੱਚ ਉੱਡ ਕੇ ਸ਼ਹਾਦਤ ਦੀ ਜੀਵਨੀ ਜਿਹੜੀ ਹੈ, ਗੁਰੂ ਸਾਹਿਬ ਦੀ ਜਿਹੜੀ ਜੀਵਨੀ ਹੈ, ਉਹਨਾਂ ਨੂੰ ਲੋਕਾਂ ਦੇ ਸਾਹਮਣੇ ਦਰਸਾਣਗੇ। ਦੇਖ ਕੇ ਨਿਹਾਲ ਹੋ ਰਹੇ ਆ। ਉਧਰ ਦਿਖਾਣਾ ਚਾਹਾਂਗਾ ਕੈਮਰਾਮੈਨ ਨੂੰ ਕਿ ਤੁਸੀਂ ਉਧਰ ਦਿਖਾਓ ਹਿੰਦ ਦੀ ਚਾਦਰ।
ਬਹੁਤ ਵਧੀਆ ਲੱਗ ਰਿਹਾ ਵੀਰ ਜੀ, ਬਹੁਤ ਵਧੀਆ। ਇੱਥੇ ਆ ਕੇ ਬਹੁਤ ਵਧੀਆ ਲੱਗਾ। ਗੁਰੂ ਤੇਗ ਬਹਾਦਰ ਜੀ ਦਾ ਐਡਾ ਵੱਡਾ ਪ੍ਰੋਗਰਾਮ 350 ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਮਨਾ ਰਹੇ ਆ, ਬਹੁਤ ਵਧੀਆ।
ਜੀ
ਮਤਲਬ ਸਰਕਾਰ ਵੀ ਬਹੁਤ ਵਧੀਆ ਕਰ ਰਹੀ ਆ।
ਜੀ,
ਉਹ ਇੱਥੇ ਆ ਕੇ ਬਹੁਤ ਖੁਸ਼ੀ ਹੋਈ, ਬਹੁਤ ਵਧੀਆ ਲੱਗਾ ਇੱਥੇ ਆ ਕੇ।
ਤੇ ਸੰਗਤ ਤੁਸੀਂ ਦੇਖੋ ਪਿੱਛੇ ਨਿਹਾਲ ਹੋ ਰਹੀ ਹੈ, ਜੈਕਾਰੇ ਛੱਡੇ ਜਾ ਰਹੇ ਨੇ ਕਿ ਇਸ ਤਰ੍ਹਾਂ ਸੋਚਿਆ ਸੀ ਕਿਸੇ ਨੇ ਕਿ ਗੁਰੂ ਸਾਹਿਬ ਨੂੰ ਅਸੀਂ ਇਸ ਤਰ੍ਹਾਂ ਨਮਨ ਕਰਾਂਗੇ?
ਨਾ, ਬਹੁਤ ਜ਼ਿਆਦਾ ਪ੍ਰੇਮ ਪਿਆਰ ਜੀ, ਬਹੁਤ ਜ਼ਿਆਦਾ।
ਕਿੰਨਾ ਦਿਲ ਦੇ ਵਿੱਚ ਪ੍ਰੇਮ ਭਾਵ, ਕਿੰਨਾ ਆਉਂਦਾ ਹੈ?
ਇੰਨੀ ਇੰਨੀ ਦੂਰੋਂ ਸੰਗਤ ਆ ਰਹੀ ਹੈ ਸ਼ਹੀਦੀ ਸ਼ਤਾਬਦੀ ਨੂੰ ਗੁਰੂ ਤੇਗ ਬਹਾਦਰ ਜੀ ਦੀ।
ਜੀ। ਤਾਂ Shri Anandpur Sahib ਦੀ ਧਰਤੀ ਤੇ 350ਵਾਂ ਸ਼ਹੀਦੀ ਦਿਹਾੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾਇਆ ਜਾ ਰਿਹਾ। ਭਗਵੰਤ ਸਰਕਾਰ ਵੱਲੋਂ ਪੂਰੇ ਅਨੰਦਪੁਰ ਸਾਹਿਬ ਦੇ ਵਿੱਚ ਵੱਡੇ ਸਮਾਗਮ ਕਰਾਏ ਜਾ ਰਹੇ ਨੇ। ਦੇਸਾਂ ਵਿਦੇਸ਼ਾਂ ਤੋਂ ਲੋਕ ਪਹੁੰਚ ਕੇ ਇੱਥੇ ਨਮਨ ਕਰ ਰਹੇ ਨੇ ਤੇ ਅਨੰਦਪੁਰ ਸਾਹਿਬ ਦਾ ਕਣ ਕਣ ਵੀ ਸ਼ਹਾਦਤ ਨੂੰ ਅੱਜ ਨਮਨ ਕਰ ਰਿਹਾ ਹੈ ਤੇ ਇਸੇ ਦੇ ਚਲਦੇ ਹੀ ਭਗਵੰਤ ਸਰਕਾਰ ਵੱਲੋਂ ਵਿਰਾਸਤ ਏ ਖਾਲਸਾ ਦੇ ਵਿੱਚ ਇੱਕ ਵੱਡਾ drone show ਲੋਕਾਂ ਨੂੰ ਦਿਖਾਇਆ ਜਾ ਰਿਹਾ ਹੈ, ਸੰਗਤ ਨੂੰ ਦਿਖਾਇਆ ਜਾ ਰਿਹਾ ਹੈ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਕਾਫੀ ਇੱਥੇ ਜਿਹੜੇ ਡਰੋਨ ਨੇ ਉਹ ਤਿਆਰੀ ਦੇ ਵਿੱਚ ਨੇ, ਜਿਹੜੇ ਕਿ ਹਵਾ ਦੇ ਵਿੱਚ ਉੱਡ ਕੇ ਸ਼ਹਾਦਤ ਦੀ ਜੀਵਨੀ ਜਿਹੜੀ ਹੈ, ਗੁਰੂ ਸਾਹਿਬ ਦੀ ਜਿਹੜੀ ਜੀਵਨੀ ਹੈ, ਉਹਨਾਂ ਨੂੰ ਲੋਕਾਂ ਦੇ ਸਾਹਮਣੇ ਦਰਸਾਣਗੇ ਤਾਂ ਕਿ ਆਮ ਲੋਕਾਂ ਨੂੰ ਤੇ ਛੋਟੇ ਬੱਚਿਆਂ ਨੂੰ ਇਸ ਇੱਕ ਜਿਹੜਾ ਕਿ drone show ਬਹੁਤ ਹੀ ਅਟਰੈਕਟਿਵ ਹੁੰਦਾ ਹੈ, ਉਹਦੇ ਨਾਲ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਪਤਾ ਲੱਗ ਸਕੇ ਕਿ ਆਖਿਰਕਾਰ ਗੁਰੂ ਸਾਹਿਬ ਦੀ ਜਿਹੜੀ ਜੀਵਨੀ ਹੈ, ਉਹਨਾਂ ਦੀ ਸ਼ਹਾਦਤ ਕਿਵੇਂ ਹੋਈ ਸੀ। ਇਹ ਚੰਦ ਮਿੰਟਾਂ ਦੇ ਵਿੱਚ ਜਦੋਂ ਇਹ ਸ਼ੁਰੂ ਹੋਏਗਾ, ਸ਼ੁਰੂ ਹੋ ਕੇ ਫਿਰ ਇਹ ਹਵਾ ਦੇ ਵਿੱਚ ਉੱਡ ਕੇ ਦੂਸਰੀ ਸਾਈਡ ਜਿੱਥੇ ਅਸੀਂ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ, ਉੱਥੇ ਸੰਗਤ ਸਾਰੀ ਬੈਠੀ ਹੋਈ ਹੈ। ਇਸ ਸਾਈਡ ਦੇ ਉੱਤੇ ਇੱਥੇ ਸੰਗਤ ਸਾਰੀ ਜਿਹੜੀ ਅੰਧੇਰੇ ਦੇ ਵਿੱਚ ਬੈਠੀ ਹੋਈ ਹੈ ਤਾਂ ਕਿ ਉਹਨਾਂ ਨੂੰ ਲਾਈਟਿੰਗ ਦੇ ਜ਼ਰੀਏ drone show ਦਿਖਾਇਆ ਜਾ ਸਕੇ, ਜਿਹੜੀ ਜੀਵਨੀ ਹੈ ਉਹ ਗੁਰੂ ਸਾਹਿਬ ਦੀ ਦਿਖਾਈ ਜਾ ਸਕੇ। ਤੁਸੀਂ ਵੇਖ ਰਹੇ ਹੋ ਇਹ ਡਰੋਨ ਜਿਹੜੇ ਹੈਗੇ ਨੇ, ਇਹ ਡਰੋਨ ਇੱਥੋਂ ਉੱਡ ਚੁੱਕੇ ਨੇ। ਉੱਡ ਕੇ ਦੂਸਰੀ ਸਾਈਡ ਜਿੱਥੇ ਸੰਗਤ ਬੈਠੀ ਹੋਈ ਹੈ ਉਹਨਾਂ ਦੇ ਸਾਹਮਣੇ ਗੁਰੂ ਸਾਹਿਬ ਦੀ ਜੀਵਨੀ ਨੂੰ ਦਰਸਾਇਆ ਜਾਏਗਾ ਤਾਂ ਕਿ ਜਿਹੜੇ ਲੋਕ, ਜਿਹੜੇ ਬੱਚੇ, ਅੱਜ ਕੱਲ੍ਹ ਛੋਟੇ ਬੱਚਿਆਂ ਨੂੰ ਬੜਾ ਇੰਟਰਸਟ ਰਹਿੰਦਾ ਕਿ ਟੈਕਨੋਲੋਜੀ ਦੇ ਨਾਲ ਕੁਝ ਸਮਝਣ ਦਾ, ਉਹ ਇੱਕ ਵੱਡਾ ਉਪਰਾਲਾ ਜਿਹੜਾ ਹੈ ਉਹ ਪੰਜਾਬ ਸਰਕਾਰ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤੁਹਾਨੂੰ ਦਿਖਾਈਏ, ਹੁਣੀ ਚੰਦ ਮਿੰਟਾਂ ਦੇ ਵਿੱਚ ਤੁਸੀਂ ਦੇਖੋਗੇ ਇਸ ਆਸਮਾਨ ਦੇ ਵਿੱਚ ਜਿਹੜਾ ਕਿ ਗੁਰੂ ਸਾਹਿਬ ਦੀ ਜੀਵਨੀ ਨੂੰ ਦਰਸਾਉਂਦਾ ਹੋਇਆ ਇੱਕ ਵੱਡਾ drone show ਉਹ ਸ਼ੁਰੂ ਹੋਣ ਜਾ ਰਿਹਾ ਹੈ ਤੇ ਸੰਗਤ ਦਰਸ਼ਨ ਕਰਕੇ ਨਿਹਾਲ ਹੋਵੇਗੀ। ਜਿਹੜੀ ਸੰਗਤ ਇੱਥੇ ਦੂਰੋਂ ਦੂਰੋਂ ਦੇਸਾਂ ਪ੍ਰਦੇਸਾਂ ਤੋਂ ਜਿਹੜੀ ਸੰਗਤ ਆਈ ਹੈ, ਉਹਨਾਂ ਦੇ ਲਈ ਖਾਸ ਉਪਰਾਲਾ ਕੀਤਾ ਗਿਆ ਹੈ, ਜਿਹਦੇ ਰਾਹੀਂ ਜਿਹੜੇ ਲੋਕ ਨੇ, ਜਿਹੜੀ ਸੰਗਤ ਹੈ ਉਸ ਅਟਰੈਕਟ ਹੋ ਸਕੇ ਤੇ ਜਿਹੜੇ ਬੱਚੇ ਨੇ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਸਮਝ ਲੱਗ ਸਕੇ ਕਿ ਆਖਿਰਕਾਰ ਗੁਰੂ ਸਾਹਿਬ ਦੀ ਜਿਹੜੀ ਸਿੱਖਿਆ ਸੀ, ਜਿਹੜਾ ਅਸੀਂ ਅੱਜ 350 ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਸ਼ਰਧਾ ਦੇ ਨਾਲ ਗੁਰੂ ਸਾਹਿਬ ਨੂੰ ਨਮਨ ਕਰ ਰਹੇ ਹਾਂ, ਆਖਿਰਕਾਰ ਉਹਨਾਂ ਦੀ ਸ਼ਹੀਦੀ ਦੇ ਵਿੱਚ ਕੀ ਕੁਝ ਸੀ, ਕਿਵੇਂ ਉਹ ਸਾਰੀ ਸ਼ਹੀਦੀ ਹੋਈ ਤੇ ਕੀ ਕੁਝ ਸਿੱਖਿਆ ਸਾਨੂੰ ਦਿੱਤੀ। ਹਿੰਦ ਦੀ ਚਾਦਰ, ਹਿੰਦੂ ਧਰਮ ਦੇ ਰਾਖੇ ਦੇ ਲਈ ਗੁਰੂ ਸਾਹਿਬ ਨੇ ਜਿਹੜਾ ਆਪਣਾ ਸੀਸ ਵਾਰਿਆ, ਪਰਵਾਹ ਨਹੀਂ ਕੀਤੀ ਕਿ ਉਹ ਦੂਸਰਾ ਧਰਮ ਹੈ ਜਾਂ ਫਿਰ ਕੋਈ ਹੋਰ ਧਰਮ ਹੈ। ਸਭ ਤੋਂ ਵੱਡਾ ਧਰਮ ਇਨਸਾਨੀਅਤ ਦਾ, ਮਾਨਵਤਾ ਦਾ। ਤਾਂ ਮੇਰੇ ਨਾਲ ਇੱਥੇ ਸੰਗਤ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਲੱਗ ਰਿਹਾ ਇਹ drone show ਉੱਪਰ ਜਿਹੜਾ ਚੱਲ ਰਿਹਾ ਹੈ, ਜਿਹਨੂੰ ਆਪਾਂ ਇਸ ਸਮੇਂ ਦੇਖ ਕੇ ਨਿਹਾਲ ਹੋ ਰਹੇ ਹਾਂ? ਉਧਰ ਦਿਖਾਣਾ ਚਾਹਾਂਗਾ ਕੈਮਰਾਮੈਨ ਨੂੰ ਕਿ ਤੁਸੀਂ ਉਧਰ ਦਿਖਾਓ ਹਿੰਦ ਦੀ ਚਾਦਰ।
ਬਹੁਤ ਵਧੀਆ ਲੱਗ ਰਿਹਾ ਵੀਰ ਜੀ, ਬਹੁਤ ਵਧੀਆ, ਇੱਥੇ ਆ ਕੇ ਬਹੁਤ ਵਧੀਆ ਲੱਗਾ। ਗੁਰੂ ਤੇਗ ਬਹਾਦਰ ਜੀ ਦਾ ਐਡਾ ਵੱਡਾ ਪ੍ਰੋਗਰਾਮ 350 ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਮਨਾ ਰਹੇ ਆ, ਬਹੁਤ ਵਧੀਆ, ਮਤਲਬ ਕਿ ਸਰਕਾਰ ਵੀ ਬਹੁਤ ਵਧੀਆ ਕਰ ਰਹੀ ਆ।
ਜੀ ਜੀ।
ਉਹ ਇੱਥੇ ਆ ਕੇ ਬਹੁਤ ਖੁਸ਼ੀ ਹੋਈ, ਬਹੁਤ ਵਧੀਆ ਲੱਗਾ ਇੱਥੇ ਆ ਕੇ।
ਤੇ ਸੰਗਤ ਤੁਸੀਂ ਦੇਖੋ ਪਿੱਛੇ ਨਿਹਾਲ ਹੋ ਰਹੀ ਹੈ, ਜਕਾਰੇ ਛੱਡੇ ਜਾ ਰਹੇ ਨੇ ਕਿ ਇਸ ਤਰ੍ਹਾਂ ਸੋਚਿਆ ਸੀ ਕਿਸੇ ਨੇ ਕਿ ਗੁਰੂ ਸਾਹਿਬ ਨੂੰ ਅਸੀਂ ਇਸ ਤਰ੍ਹਾਂ ਨਮਨ ਕਰਾਂਗੇ?
ਨਾ, ਬਹੁਤ ਜ਼ਿਆਦਾ ਪ੍ਰੇਮ ਪਿਆਰ ਜੀ, ਬਹੁਤ ਜ਼ਿਆਦਾ।
ਕਿੰਨਾ ਦਿਲ ਦੇ ਵਿੱਚ ਪ੍ਰੇਮ ਭਾਵ, ਕਿੰਨਾ ਆਉਂਦਾ ਹੈ?
ਇੰਨੀ ਇੰਨੀ ਦੂਰੋਂ ਸੰਗਤ ਆ ਰਹੀ ਹੈ ਸ਼ਹੀਦੀ ਸ਼ਤਾਬਦੀ ਨੂੰ ਗੁਰੂ ਤੇਗ ਬਹਾਦਰ ਜੀ ਦੀ।
ਜੀ।
ਬਹੁਤ ਸੰਗਤ ਦੇ ਵਿੱਚ ਬਹੁਤ ਉਤਸ਼ਾਹ, ਸੰਗਤ ਦੇ ਵਿੱਚ ਬਹੁਤ ਚੰਗਾ ਲੱਗ ਰਿਹਾ।
ਜੀ, ਬਿਲਕੁਲ। ਸੋ ਅਸੀਂ ਸ਼ਬਦਾਂ ਦੇ ਰਾਹੀਂ ਬਿਆਨ ਨਹੀਂ ਕਰ ਸਕਦੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਕਿ ਗੁਰੂ ਸਾਹਿਬ ਦੀ ਇਸ ਸ਼ਹਾਦਤ ਦੇ ਨਾਲ ਅਸੀਂ ਅੱਜ ਇੱਥੇ ਮੌਜੂਦ ਹਾਂ, ਜੋ ਕਿ ਅਸੀਂ ਇੱਥੇ ਦੇਖ ਰਹੇ ਹਾਂ ਕਿ ਗੁਰੂ ਸਾਹਿਬ ਦੀ ਜਿਹੜੀ ਜੀਵਨੀ ਸੀ, ਉਸ ਜੀਵਨੀ ਦੇ ਵਿੱਚ ਗੁਰੂ ਸਾਹਿਬ ਦੇ ਅਸੀਂ ਦਰਸ਼ਨ ਕਰ ਰਹੇ ਹਾਂ। ਤੁਸੀਂ ਇਹ ਦੇਖੋ, ਅਸੀਂ ਗੁਰੂ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ।